ਫੜ ਲਏ, ਫੜ ਲਏ, ਫੜ ਲਏ, ਫੜ ਲਏ। ਲਾਰੈਂਸ ਦੇ ਨਾਂ ਨੂੰ ਕੈਸ਼ ਕਰਨ ਵਾਲੇ ਫੜ ਲਏ। ਇਹ ਤਸਵੀਰਾਂ ਨੇ ਮੋਹਾਲੀ ਦੀਆਂ। ਮੋਹਾਲੀ ਪੁਲਿਸ ਨੂੰ ਮਿਲੀ ਹੈ ਵੱਡੀ ਕਾਮਯਾਬੀ। ਪੁਲਿਸ ਨੇ ਅਜਿਹੇ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਹੈ ਜੋ ਲਾਰੈਂਸ ਦੇ ਨਾਂ ਨੂੰ ਕੈਸ਼ ਕਰਦੇ ਸੀ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੇ ਹਲਦਵਾਨੀ ਦੇ ਵਿੱਚ ਕਿਸੇ ਨੂੰ ਫੋਨ ਕਰਕੇ ਲਾਰੈਂਸ ਦੇ ਨਾਮ ਦੇ ਉੱਤੇ ਮੋਟੀ ਫਿਰੌਤੀ ਮੰਗੀ ਸੀ। ਇਸ ਤੋਂ ਬਾਅਦ ਜਦੋਂ ਮੋਹਾਲੀ ਪੁਲਿਸ ਨੂੰ ਇਸ ਗੱਲ ਦੀ ਭਿਣਕ ਲੱਗੀ ਤੇ ਮੋਹਾਲੀ ਪੁਲਿਸ ਨੇ ਵੀ ਜਾਲ ਵਿਛਾਇਆ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਪਤਾ ਲੱਗਿਆ ਕਿ ਇਹ ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਹਥਿਆਰ ਸਪਲਾਈ ਕਰਨ ਦਾ ਧੰਦਾ ਕਰਦੇ ਸੀ। ਤੁਸੀਂ ਆਪ ਹੀ ਸੁਣ ਲਵੋ, ਐਸਐਸਪੀ ਮੋਹਾਲੀ ਖੁਦ ਕਰ ਰਹੇ ਨੇ ਪੂਰੇ ਮਾਮਲੇ ਦਾ ਖੁਲਾਸਾ। DAINIKMAIL PUNJABI TV ਦੇ ਲਈ ਰਮੇਸ਼ ਕੁਮਾਰ ਦੀ ਰਿਪੋਰਟ।
ਅਸੀਂ ਦੋ ਵਿਅਕਤੀ, ਇੱਕ ਸੋਨੂ ਕੁਮਾਰ ਉਰਫ ਧਰਮਿੰਦਰ ਰਾਏ ਅਤੇ ਦੂਸਰਾ ਵਰੁਣ ਪਾਠਕ ਉਰਫ ਓਮ ਪ੍ਰਕਾਸ਼, ਪੁੱਤਰ ਓਮ ਪ੍ਰਕਾਸ਼, ਇਹ ਦੋ ਬੰਦੇ ਜਿਹੜੇ ਹੈ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਦੋਨਾਂ ਦੇ ਵਿੱਚੋਂ ਕਰੀਬ 7 ਵੈਪਨ ਜਿਹੜੇ ਰਿਕਵਰ ਹੋਏ ਨੇ। ਇਹਨਾਂ ਦੋਨਾਂ ਦੇ ਕੋਲੋਂ ਟੋਟਲ 7 ਵੈਪਨ ਜਿਹੜੇ ਰਿਕਵਰ ਹੋਏ ਨੇ। ਇਹ 7 ਵੈਪਨ ਦੇ ਵਿੱਚ ਇੱਕ 32 ਬੋਰ, ਤਿੰਨ ਕੱਟੇ 315 ਬੋਰ, ਇੱਕ ਦੁਨਾਲੀ ਤੇ ਦੋ ਹੋਰ ਦੇਸੀ ਕੱਟੇ, ਟੋਟਲ ਮਿਲਾ ਕੇ 7 ਵੈਪਨ ਜਿਹੜੇ ਰਿਕਵਰ ਕੀਤੇ ਗਏ। ਇਹ ਦੋਨਾਂ ਦਾ ਇਹ ਕੰਮ ਸੀਗਾ ਕਿ ਯੂਪੀ ਅਤੇ ਐਮਪੀ ਤੋਂ ਵੈਪਨ ਲਿਆਂਦੇ ਸੀਗੇ ਤੇ ਇਹ ਸਪਲਾਈ ਕਰਦੇ ਸੀ। ਤਾਂ ਇਹਨਾਂ ਦਾ ਮੇਨ ਜਿਹੜਾ ਕੰਮ ਸੀ, ਇਹ ਵੈਪਨ ਸਪਲਾਈ ਦਾ ਸੀਗਾ। ਇਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੈਪਨ ਸਪਲਾਈ ਕਰਦੇ ਸੀਗੇ। ਜਿਹੜਾ ਇਹ ਸੋਨੂ ਕੁਮਾਰ ਉਰਫ ਧਰਮਿੰਦਰ ਰਾਏ ਹੈ, ਇਹਦਾ ਰੋਲ ਜਿਹੜਾ ਹੈਗਾ ਇੱਕ ਹਲਦਵਾਨੀ, ਥਾਣਾ ਹਲਦਵਾਨੀ, ਡਿਸਟ੍ਰਿਕਟ ਨੈਨੀਤਾਲ, ਉੱਤਰਾਖੰਡ ਦੇ ਵਿੱਚ ਐਕਸਟੋਰਸ਼ਨ ਕਾਲ ਦੇ ਵਿੱਚ ਵੀ ਇਹਦਾ ਰੋਲ ਆਇਆ ਸਾਹਮਣੇ। ਇਹਨੇ ਉੱਥੇ ਦੇ ਇੱਕ ਵਿਅਕਤੀ ਨੂੰ, ਉੱਥੇ ਦੇ ਇੱਕ ਬਿਜ਼ਨਸਮੈਨ ਨੂੰ ਐਕਸਟੋਰਸ਼ਨ ਕਾਲ ਕੀਤੀ ਹੈ। ਇਹਨੇ ਆਪਦੇ ਆਪ ਨੂੰ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਦੱਸਿਆ ਤੇ ਉਹ ਤੋਂ ਪੈਸੇ ਦੀ ਮੰਗ ਕੀਤੀ ਹੈ। ਸਾਡਾ ਜਿਹੜੀ ਨੈਨੀਤਾਲ ਪੁਲਿਸ ਹੈ, ਉਹਦੇ ਨਾਲ ਵੀ ਸਾਡਾ ਰੈਗੂਲਰ ਟੱਚ ਦੇ ਵਿੱਚ ਹੈ ਤੇ ਸਾਡੇ ਇਸ ਕੇਸ ਤੋਂ ਬਾਅਦ ਪ੍ਰੋਡਕਸ਼ਨ ਵਾਰੰਟ ਤੇ ਉਹ ਨੈਨੀਤਾਲ ਵੀ ਇਹਨੂੰ ਲੈ ਕੇ ਜਾਣਗੇ ਫਰਦਰ ਪੁੱਛਗਿੱਛ ਵਾਸਤੇ। ਜਿਹੜੇ ਇਹ ਦੋ ਵਿਅਕਤੀ ਹੈ, ਇੱਕ ਜਿਹੜਾ ਸੋਨੂ ਹੈ 20 ਸਾਲ ਦੀ ਇਹਦੀ ਉਮਰ ਹੈ ਤੇ ਵਰੁਣ ਪਾਠਕ ਜਿਹੜੀ ਹੈ ਇਹ 34 ਸਾਲ ਦੀ ਉਮਰ ਹੈ ਤੇ ਇਹ ਇਹਨਾਂ ਦਾ ਬੇਸਿਕਲੀ ਟਰੈਕ ਰਿਕਾਰਡ ਹੈ ਸਰ।
ਕੋਈ ਹੋਰ ਮਾਮਲਾ ਦਰਜ ਸੀਗਾ ਸਰ ਇਹਨਾਂ ਦਾ?
ਇਹਨਾਂ ਦੇ ਉੱਤੇ ਇਹੀ ਮਾਮਲਾ ਸੀਗਾ ਪਹਿਲਾਂ, ਜਿਹੜਾ ਸੋਨੂ ਤੇ ਇਹ ਨੈਨੀਤਾਲ ਪੁਲਿਸ ਨੇ ਜਿਹੜਾ ਮਾਮਲਾ ਦਰਜ ਕੀਤਾ ਐਕਸਟੋਰਸ਼ਨ ਦਾ, ਇਹ ਦਰਜ ਸੀਗਾ।
ਸੋ ਪੰਜਾਬ ਦੇ ਕਿਹੜੇ ਏਰੀਆ 'ਚ ਵੇਚਦੇ ਸੀ?
ਇਹ ਸਾਰੇ ਪੰਜਾਬ 'ਚ ਹੀ ਵੇਚਦੇ ਸੀਗੇ ਜੀ, ਜਿੱਥੇ ਜਿੱਥੇ ਇਹਨਾਂ ਨੂੰ ਮਿਲ ਜਾਂਦਾ ਸੀ। ਪੰਜਾਬ 'ਚ ਕੀ, ਹਰਿਆਣਾ ਤੇ ਰਾਜਸਥਾਨ ਦੇ ਵਿੱਚ ਵੀ ਜਾ ਕੇ ਵੇਚਦੇ ਸੀ।
ਸਰ, ਇਹਨਾਂ ਵੈਪਨ ਨਾਲ ਕੋਈ ਵਾਰਦਾਤ ਵੀ ਕੀਤੀ ਇਹਨਾਂ ਨੇ?
ਨਹੀਂ, ਵਾਰਦਾਤ ਹਜੇ ਤੱਕ ਸਾਹਮਣੇ ਨਹੀਂ ਆਈ ਹੈ, ਪਰ ਇਹਨਾਂ ਦੀ ਪੁੱਛਗਿੱਛ ਹਜੇ ਜਾਰੀ ਹੈ। ਕੋਈ ਵਾਰਦਾਤ ਅਗਰ ਕੀਤੀ ਹੋਈ ਤਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਉਹ ਪਲਾਨਿੰਗ ਸੀਗੀ ਸਰ ਵਾਰਦਾਤ ਦੀ ਇਹਨਾਂ ਦੀ?
ਤੇ ਇਹ ਮੇਨ ਇਹਨਾਂ ਦਾ ਜਿਹੜਾ ਮਕਸਦ ਸੀ, ਉਹ ਵੈਪਨ ਸਪਲਾਈ ਕਰਨ ਦਾ ਸੀਗਾ। ਤਾਂ ਇਹ ਵੈਪਨ ਸਪਲਾਇਰ ਸੀਗੇ, ਇਹ ਯੂਪੀ ਤੇ ਐਮਪੀ ਤੋਂ ਵੈਪਨ ਲਿਆਂਦੇ ਸੀ ਤੇ ਇੱਥੇ ਵੇਚਦੇ ਸੀ।
ਕਿੰਨੇ ਕੁ ਦੀ ਵੇਚਦੇ ਸੀ ਜੀ ਕੋਈ ਇਹਦਾ?
ਇਸ ਤੋਂ
ਸਰ, 50,000, 60,000 pistol.
Around 50 60,000 ਦੇ ਆਸ-ਪਾਸ ਇਹ ਪਿਸਟਲ ਵੇਚਦੇ ਸੀ।
तो सर, इनकी गैंग के साथ एसोसिएशन बाकी हो गई, उसने बोला मैं लॉरेंस बिश्नोई का हूँ, इनको वेपन्स का पता है कहाँ से मिल रहे हैं।
Depending upon quality. हाँ।
किसी न किसी गैंग के साथ मॉड्यूल के साथ है।
इसकी जो आगे हमारी पूछताछ के हिसाब से एसोसिएशन आई है, वो इसके लॉरेंस के आगे जो बंदे हैं उनके साथ इसकी एसोसिएशन बिल्कुल सामने आई है। इनफैक्ट इनका एक व्हाट्सएप ग्रुप भी बना हुआ है जिसमें आपस में एक दूसरे के साथ इंफॉर्मेशन शेयर कर रहे हैं। जो वो उस सारी जो ग्रुप की डिटेल्स जो है सारी हम वेरीफाई कर रहे हैं इस टाइम।
ਸਰ, ਹੁਣ ਤੱਕ ਦੀ
ਸਰ, ਜਿਹੜੀ ਐਕਸਟੋਰਸ਼ਨ ਕਾਲ ਹੈ ਉਹ ਕੋਈ ਪੰਜਾਬ 'ਚ ਵੀ ਕੀਤੀ ਗਈ ਹੈ?
ਨਹੀਂ, ਪੰਜਾਬ 'ਚ ਹਜੇ ਤੱਕ ਕੋਈ ਐਕਸਟੋਰਸ਼ਨ ਕਾਲ ਸਾਹਮਣੇ ਨਹੀਂ ਆਈ ਹੈ।
ਸਰ, ਯੂਪੀ ਐਮਪੀ ਦਾ ਲਗਾਤਾਰ ਨਾਂ ਆਉਂਦਾ ਕਿ ਜਿਹੜੀ ਵੀ ਸਪਲਾਈ ਕਰਦੇ ਆ, ਕੋਈ ਇਹ ਵੱਡਾ ਗੈਂਗ ਕੰਮ ਕਰ ਰਿਹਾ ਹੈ? ਕਿਉਂਕਿ ਰੂਟ ਇਹੀ ਹੁੰਦਾ ਹੈ, ਲਾਲੜੂ, ਡੇਰਾਬੱਸੀ, ਪਹਿਲਾਂ ਵੀ ਤੁਸੀਂ ਕਾਬੂ ਕੀਤੇ ਗਏ ਸੀ ਤੇ ਹੁਣ ਤੱਕ ਦੀ ਪੁੱਛਗਿੱਛ ਸਾਹਮਣੇ ਆਇਆ ਕਿ ਜਿਹੜੇ ਵੱਡੇ ਕਿੱਥੇ ਕਿੱਥੇ ਸਪਲਾਈ ਕਰਦੇ ਆ ਪੰਜਾਬ ਦੇ ਵਿੱਚ, ਇੱਥੇ ਕੋਈ ਲੋਕਲ ਇਨਵੋਲਵਮੈਂਟ ਹਜੇ ਤੱਕ ਹੈ?
ਜੀ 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 ਨਹੀਂ, ਬਿਲਕੁਲ ਇਹ ਲੋਕਲ ਇਨਵੋਲਵਮੈਂਟ ਹੀ ਹੈ। ਜਿਹੜਾ ਇਹ ਸੋਨੂ ਹੈ, ਇਹ ਇੱਥੇ ਡੇਰਾਬੱਸੀ ਦਾ ਲੋਕਲ ਰਹਿਣ ਵਾਲਾ ਹੈ ਤੇ ਜਿਹੜਾ ਵਰੁਣ ਪਾਠਕ ਹੈ, ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇਹ ਇਹਨਾਂ ਦੀ ਲੋਕਲ ਜਿਹੜੀ, ਜੇ ਤੁਸੀਂ ਗੈਂਗ ਦੀ ਗੱਲ ਕਰ ਰਹੇ ਹੋ ਜਾਂ ਨੈਟਵਰਕ ਦੀ ਗੱਲ ਜੇ ਆਪਾਂ ਕਰੀਏ, ਤਾਂ ਉਸ ਨੈਟਵਰਕ ਦਾ ਲੋਕਲ ਪਾਰਟ ਹੈ ਤੇ ਅੱਗੇ ਇਹ ਜਿਹੜੇ ਯੂਪੀ ਤੇ ਐਮਪੀ ਦੋਨਾਂ ਦੇ ਨੈਟਵਰਕਸ ਨਾਲ ਜੁੜੇ ਹੋਏ।
ਤੇ ਸਰ, ਕਿੰਨੇ ਦਿਨਾਂ ਤੋਂ ਕਰ ਰਹੇ ਸੀ ਕੰਮ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੋਰ ਵੀ ਨੈਕਸਸ 'ਚ ਕੋਈ ਹੋਰ ਵੀ ਇਹਨਾਂ ਦੇ ਨਾਲ ਸ਼ਾਮਿਲ?
ਜੀ ਨਹੀਂ, ਇਹ ਇਨਵੈਸਟੀਗੇਸ਼ਨ ਤਾਂ ਅੱਗੇ ਤੱਕ ਜਾਏਗੀ। ਅੱਗੇ ਯੂਪੀ ਚ ਜਿੱਥੋਂ ਲਿਆਂਦੇ ਸੀ ਉਹਨਾਂ ਨੂੰ ਵੀ ਅਸੀਂ ਫੜਾਂਗੇ ਹਜੇ, ਤੇ ਐਮਪੀ ਦੇ ਨਾਲ ਜਿਹੜੇ ਇਹਦੇ ਲਿੰਕ ਸੀਗੇ ਉਹਨਾਂ ਨੂੰ ਵੀ ਫੜਾਂਗੇ। ਕੰਸਰਨ ਡਿਸਟ੍ਰਿਕਟਸ ਨੂੰ ਵੀ ਅਸੀਂ ਇਹਦੇ ਵਿੱਚ ਲਿਖਾਂਗੇ ਕਿ ਜਿਨ੍ਹਾਂ ਜਿਨ੍ਹਾਂ ਦੇ ਏਰੀਆ ਦੇ ਵਿੱਚ ਇਹ ਜਿਵੇਂ ਯੂਪੀ ਦੇ ਵਿੱਚ ਅਲੀ ਜਿਹੜੇ ਜਿਹੜੇ ਵੈਪਨ ਫੜੇ ਗਏ ਇਮੀਡੀਏਟਲੀ, ਇਹ ਅਲੀਗੜ੍ਹ ਚੋਂ ਲੈ ਕੇ ਆਇਆ ਸੀਗਾ, ਤੇ ਕੰਸਰਨ ਉੱਥੇ ਡਿਸਟ੍ਰਿਕਟਸ ਨੂੰ ਵੀ ਅਸੀਂ ਲਿਖਾਂਗੇ ਇਹਦੇ ਵਿੱਚ ਜਿਹੜਾ ਹੈ।
ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ ਚ ਆਇਆ ਕਿ ਲੈ ਕੇ ਕਿਸ ਤਰ੍ਹਾਂ ਆਉਂਦੇ ਆ, ਆਪਣੀ ਗੱਡੀ 'ਚ ਲੈ ਕੇ ਆਉਂਦੇ ਆ, ਪਬਲਿਕ ਟਰਾਂਸਪੋਰਟ ਯੂਜ਼ ਕਰਦੇ ਆ ਕਿ?
ਦੋਨੋਂ, ਉਹ ਪਬਲਿਕ ਟਰਾਂਸਪੋਰਟ ਵੀ ਯੂਜ਼ ਕਰਦੇ ਆ, ਪਰਸਨਲ ਵਹੀਕਲ ਵੀ ਯੂਜ਼ ਕਰਦੇ ਆ।
ਲਾਰੈਂਸ ਦੇ ਨਾਮ ਤੇ ਜਿਹੜੀ
ਸਰ, ਕੋਈ ਗੱਡੀ ਵੀ ਬਰਾਮਦ ਹੋਈ ਇਹਨਾਂ ਕੋਲ ਕੋਈ ਕਿ ਜਾਂ?
ਨਹੀਂ, ਹਜੇ ਗੱਡੀ ਨਹੀਂ ਬਰਾਮਦ ਹੋਈ।
सर, ये एसोसिएटेड कैसी हैं आपस में ये?
ਸਰ, ਲਾਰੈਂਸ ਦੇ ਨਾਮ ਤੇ ਜਿਨ੍ਹਾਂ ਨੇ ਫਿਰੌਤੀ ਮੰਗੀ ਹੈ, ਕਿਸੇ ਹੋਰ ਗੈਂਗਸਟਰ ਦੇ ਨਾਮ ਤੇ ਵੀ ਤਾਂ ਹੈ? ਲਾਰੈਂਸ?
ਨਾ, ਕੱਲੇ ਲਾਰੈਂਸ ਦੇ, ਕੱਲੇ ਲਾਰੈਂਸ।
सर, ये कब से ये इसके एसोसिएट हुए हैं ग्रुप के साथ, ये स्पेशल ये जो
ਕਰੀਬ 3-4 ਮਹੀਨੇ, 3-4 ਮਹੀਨੇ ਹੋਏ, ਰੀਸੈਂਟ ਹੈ।
इनका सर प्रोफाइल क्या है, मतलब पहले पीछे फैमिली वगैरह बैकग्राउंड क्या है इनका?
नहीं, ये मतलब कोई काम वाम नहीं करते, यही काम करते हैं बेसिकली।
ਪਹਿਲੇ ਵੀ ਮੁਕੱਦਮੇ ਹੈਗੇ ਨੇ?
ਨਾ, ਪੁਰਾਣੀ ਆ ਐਕਸਟੋਰਸ਼ਨ ਵਾਲਾ ਮੁਕੱਦਮਾ, ਇਸ ਤੋਂ ਇਲਾਵਾ ਨਹੀਂ।
ਸਰ, ਪੜ੍ਹੇ ਲਿਖੇ ਕਿੰਨਾ ਜੀ?
ਪੜ੍ਹੇ ਲਿਖੇ ਤਾਂ ਕੋਈ ਖਾਸ ਹੈ ਨਹੀਂ ਕਿ ਜਿਹਨੂੰ ਪਤਾ ਲੱਗਿਆ, ਫਿਰ ਵੈਰੀਫਾਈ ਕਰ ਲਾਂਗੇ।
ਸਰ, ਪੁੱਛ ਕੇ ਸਾਹਮਣੇ ਆਇਆ ਕਿ ਪਹਿਲਾਂ ਕਿੰਨੇ ਕੇਸ ਐਵੀਡੈਂਸ ਲੈ ਕੇ ਆਏ, ਕਿੰਨੇ ਕਿੰਨਾ ਨੇ ਸੇਵ?
ਇਹ ਟੋਟਲ ਮਿਲਾ ਕੇ ਜੋ ਹਜੇ ਤੱਕ ਸਾਡੀ ਪੁੱਛਗਿੱਛ ਚ ਆਇਆ ਹੈ ਤੇ ਇਹ 8 ਅਸਾਈਨਮੈਂਟ ਲੈ ਕੇ ਆਏ, ਤੇ 8 ਅਸਾਈਨਮੈਂਟ ਜਿਹੜੇ ਹੈ ਕਿਸੇ 'ਚ ਇੱਕ ਵੈਪਨ ਸੀ, ਕਿਸੇ 'ਚ ਤਿੰਨ ਵੈਪਨ ਸੀ, ਤਾਂ ਕੁੱਲ ਮਿਲਾ ਕੇ 15-20 ਵੈਪਨ ਜਿਹੜੇ ਇਹਨਾਂ ਨੇ ਸਪਲਾਈ ਕੀਤੇ ਤੇ ਹੋਰ ਵੀ ਵੈਪਨ ਇਸ ਤੋਂ ਜਿਹੜੀ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ, ਹੋਰ ਵੀ ਵੈਪਨ ਇਹਨਾਂ ਤੋਂ ਬਰਾਮਦ।